ਅੱਜ ਇੱਥੇ ਪਿੰਡ ਚਣੋ ਦੇ ਸਕੂਲ ਦੇ ਵਿੱਚ ਇਕੱਤਰਿਤ ਬੀਬੀਆਂ, ਭੈਣਾਂ, ਬਜ਼ੁਰਗ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਵਧਾਈ ਦੇਣੀ ਚਾਹੁੰਦਾ ਪ੍ਰਬੰਧਕਾਂ ਨੂੰ, ਜਿਨ੍ਹਾਂ ਨੇ ਬਹੁਤ ਹੀ ਵਧੀਆ ਪ੍ਰੋਗਰਾਮ ਜਿਹੜਾ ਇੱਥੇ ਆਯੋਜਿਤ ਕੀਤਾ ਹੈ। ਬਹੁਤ ਹੀ ਚੰਗੇ ਪਰਫਾਰਮੈਂਸ ਦੇਖ ਕੇ ਹਟੇ ਆ ਬੱਚਿਆਂ ਦੀ। ਤਾਂ ਬੜਾ ਆਪਾਂ ਇਸ ਚੱਲਦੇ ਬੜੇ ਆਪਾਂ ਕਹਿ ਸਕਦੇ ਹਾਂ ਵੀ ਬਹੁਤ ਵੱਡਾ ਜਿਹੜਾ ਵਿਰਸਾ ਹੈ ਪੰਜਾਬ ਦਾ, ਉਹਦਾ ਆਪਾਂ ਜਿਹੜਾ ਪ੍ਰਤੀਕ ਦੇ ਰਹੇ ਹਾਂ। ਇਹ ਸਾਡੇ ਹਿੱਸੇ ਹੀ ਆਉਂਦਾ ਹੈ ਪੰਜਾਬ ਦੇ ਕਿ ਆਪਾਂ ਰਲ ਮਿਲ ਕੇ ਧਰਮ ਤੋਂ ਨਿਰਪੱਖਤਾ ਨਾਲ ਸਾਰੇ ਧਰਮਾਂ ਦੇ ਇਕੱਠੇ ਹੋ ਕੇ ਆਪਾਂ ਆਪਣੇ ਸਾਰੇ ਜਿਹੜੇ ਤਿਉਹਾਰ ਨੇ ਉਹ ਮਨਾਉਂਦੇ ਆ। ਤੀਆਂ ਦਾ ਤਿਉਹਾਰ ਵੀ ਉਹਦੇ ਵਿੱਚੋਂ ਇੱਕ ਹੈ। ਤਾਂ ਬਹੁਤ ਹੀ ਵਧੀਆ ਇਹਦੇ ਨਾਲ ਸੱਭਿਆਚਾਰਕ ਵੀ ਸੱਭਿਆਚਾਰਕ ਵੀ ਪ੍ਰਮੋਟ ਹੁੰਦਾ ਹੈ ਤੇ ਸਾਡੀ ਜਿਹੜੀ ਸਮਾਜਿਕ ਸਾਂਝ ਵੀ ਵੱਧਦੀ ਹੈ। ਬਹੁਤ ਵਧੀਆ ਤਰੀਕੇ ਨਾਲ ਜਿਹੜਾ ਪ੍ਰੋਗਰਾਮ ਕਰਾਇਆ ਜਾ ਰਿਹਾ, ਮੈਂ ਇਹਨਾਂ ਨੂੰ ਸਾਰਿਆਂ ਨੂੰ ਵਧਾਈ ਦਿੰਦਾ ਤੇ ਨਾਲੇ ਆਸ਼ਾ ਕਰਦਾ ਕਿ ਆਪਾਂ ਇਹੋ ਜਿਹੇ ਜਿਹੜੇ ਵਧੀਆ ਪ੍ਰੋਗਰਾਮ ਨੇ ਅੱਗੇ ਤੋਂ ਕਰਾਉਂਦੇ ਰਵਾਂਗੇ। ਸਰਕਾਰ ਵੱਲੋਂ ਜਿੰਨੀ ਵੀ ਸਾਡੀ ਲੋੜ ਆ, ਅਸੀਂ ਤੁਹਾਡੇ ਨਾਲ ਹੈ, ਜਦੋਂ ਵੀ ਕਹੋਗੇ ਅਸੀਂ ਤੁਹਾਡੇ ਇੱਥੇ ਹਾਜ਼ਰ ਹੋਵਾਂਗੇ। ਇੰਨਾ ਕਹਿੰਦਾ ਖੇਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਹਿੰਦੇ ਜੀ ਵਧੀਆ ਗੱਲ ਹੈ, ਤਾਂ ਚਲੋ ਬਹੁਤ ਪ੍ਰਮਾਤਮਾ ਤੁਹਾਡੇ ਤੇ ਸਾਡੇ ਵੱਲੋਂ ਵੀ ਸਹਿਯੋਗ ਹੈ। ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹੋ ਜਿਹੇ ਪ੍ਰੋਗਰਾਮ ਅਗਲੇ ਸਾਲ ਹੋਰ ਵੀ ਵਧੀਆ ਕਰਾ ਕੇ ਕਰਾਇਆ ਜਾਵੇ।
ਹਾਂਜੀ, ਸਾਨੂੰ ਅਸੀਂ ਤੁਹਾਨੂੰ ਦੱਸਣਾ ਚਾਹਾਂਗੇ ਕਿ ਸਾਡੇ ਸਕੂਲ ਵੱਲੋਂ ਪੰਜਾਬੀ ਸੱਭਿਆਚਾਰ ਨੂੰ ਪ੍ਰਫੁੱਲਤ ਕਰਨ ਲਈ।